ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਸਤਿਗੁਰੂ ਦੀਨ ਦੁਨੀ ਦੇ ਪਾਤਸ਼ਾਹ ਧੰਨ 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 ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਸਤਿਗੁਰੂ ਜੀ, ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਨਾਲ ਨਿਵਾਜੀ ਹੋਈ ਪਾਵਨ ਪਵਿੱਤਰ ਧਰਤੀ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਜੀ ਵਿਖੇ ਸਾਚਾ ਗੁਰੂ ਲਾਧੋ ਰੇ ਦਿਵਸ ਨੂੰ ਮੁੱਖ ਰੱਖ ਕੇ ਸਤਿਕਾਰਯੋਗ ਭਾਈ ਸਾਹਿਬ ਭਾਈ ਮੱਖਣ ਸ਼ਾਹ ਲੁਬਾਣਾ ਜੀ, ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਤਿੰਨਾਂ ਨੂੰ ਸਮਰਪਿਤ ਜੋ ਹਰ ਸਾਲ ਸਾਲਾਨਾ ਨਗਰ ਕੀਰਤਨ ਗੁਰਦੁਆਰਾ ਸ੍ਰੀ ਗਰਨਾ ਸਾਹਿਬ ਜੀ ਤੋਂ ਆਰੰਭ ਹੋ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਅਸਥਾਨ ਨਗਰ ਬਾਬਾ ਬਕਾਲਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚਦਾ ਹੈ, ਜੋ ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਨਗਰ ਕੀਰਤਨ ਸਵੇਰੇ ਸੱਤ ਵਜੇ ਇੱਥੋਂ ਆਰੰਭ ਹੋਣਾ ਹੈ। ਉਸ ਦੇ ਸੰਬੰਧ ਵਿੱਚ ਅੱਜ ਸਮੁੱਚੇ ਪ੍ਰਬੰਧਕ ਵੀਰ, ਗੁਰਦੁਆਰਾ ਗਰਨਾ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ, ਨਾਲ ਨਾਲ ਭੂਰੀ ਅ, ਵਾਲੇ ਮਹਾਂਪੁਰਖਾਂ ਦੀ ਸੰਪਰਦਾ ਦੇ ਵੱਲੋਂ ਸਤਿਕਾਰਯੋਗ ਮਹਾਂਪੁਰਖ, ਸਮੁੱਚੇ ਇਲਾਕੇ ਦੀਆਂ ਸੰਗਤਾਂ ਗੁਰਦੁਆਰਾ ਸ੍ਰੀ ਗਰਨਾ ਸਾਹਿਬ ਜੀ ਵਿਖੇ ਇਕੱਤਰ ਹੋ ਕੇ ਉਸ ਨਗਰ ਕੀਰਤਨ ਦੇ ਸੰਬੰਧ ਵਿੱਚ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਕਰਕੇ ਓਟ ਆਸਰਾ ਲੈ ਕੇ ਕਾਰਜ ਆਰੰਭੇ ਜਾ ਰਹੇ ਹਨ। ਸਭ ਤੋਂ ਪਹਿਲਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਿ ਜਿਹੜੇ ਕਾਰਜ ਆਰੰਭੇ ਜਾ ਰਹੇ ਹਨ, ਸਤਿਗੁਰੂ ਜੀ ਆਰੰਭਤਾ ਤੋਂ ਲੈ ਕੇ ਸੰਪੂਰਨਤਾ ਤੱਕ ਪ੍ਰਬੰਧਕ ਵੀਰਾਂ ਦੇ, ਸੰਗਤਾਂ ਦੇ, ਸੇਵਾਦਾਰਾਂ ਦੇ, ਗੁਰਦੁਆਰਾ ਗਰਨਾ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਇਹ ਕਾਰਜ ਚੜ੍ਹਦੀ ਕਲਾ ਵਿੱਚ ਕਰਵਾ ਲੈਣ। ਆਉਣ ਵਾਲੇ ਦਿਨਾਂ ਦੇ ਵਿੱਚ ਨਵੰਬਰ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਸਤਿਗੁਰੂ ਜੀ ਮਹਾਰਾਜ, ਜਿਨ੍ਹਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੀਆਂ ਸ਼ਤਾਬਦੀਆਂ, ਨਾਲ ਨਾਲ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਮੂਹ ਤਿੰਨਾਂ ਸਿੱਖਾਂ ਦੀਆਂ ਸ਼ਹਾਦਤਾਂ ਦੀਆਂ ਜੋ ਸਾਢੇ ਤਿੰਨ ਸੌ ਸਾਲਾ ਸ਼ਤਾਬਦੀਆਂ ਆ ਰਹੀਆਂ ਹਨ, ਉਹਨਾਂ ਨੂੰ ਵੀ ਸਮਰਪਿਤ ਇਹ ਨਗਰ ਕੀਰਤਨ ਹੈ। ਔਰ ਯਤਨ ਕਰੀਏ ਵੱਧ ਤੋਂ ਵੱਧ ਜਿੱਥੇ ਸਹਿਯੋਗ ਦੇਣ ਦਾ, ਉੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਸਤਿਗੁਰੂ ਜੀ ਦਾ ਜਸ ਗਾਉਣ ਦਾ, ਵੱਧ ਤੋਂ ਵੱਧ ਆਪਾਂ ਬਾਣੀ ਪੜ੍ਹੀਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਨਾਲ ਜੁੜ ਕੇ ਗੁਰੂ ਚਰਨਾਂ ਵਿੱਚ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰੀਏ। ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸਮੁੱਚੀਆਂ ਸੰਗਤਾਂ ਦੇ, ਪਰਿਵਾਰਾਂ ਦੇ ਅਤੇ ਪ੍ਰਬੰਧਕਾਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਮੁੱਚੇ ਕਾਰਜ ਚੜ੍ਹਦੀ ਕਲਾ ਵਿੱਚ ਕਰਵਾ ਲੈਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ, ਜਿਹੜੇ ਅੱਜ ਨਗਰ ਕੀਰਤਨ ਲੈ ਕੇ ਤਿਆਰ ਕਰ ਦਿੱਤੀ ਹੈਗੀ ਆ, ਕੀ ਕਹਿਣਾ ਚਾਹੋਗੇ ਨਗਰ ਕੀਰਤਨ ਤੋਂ ਕਿਸ ਤਰ੍ਹਾਂ ਦਾ ਖਾਸ ਬਾਤ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਓਟ ਤੇ ਆਸਰਾ ਲੈਂਦੇ ਹਰ ਸਾਲ ਹੀ ਦੀ ਤਰ੍ਹਾਂ ਜੋ ਗਿਆਰ੍ਹਵਾਂ ਮਹਾਨ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ ਤੋਂ ਅੱਠ ਅਗਸਤ ਦਿਨ ਸ਼ੁੱਕਰਵਾਰ ਤੋਂ ਸੱਤ ਵਜੇ ਗੁਰੂ ਘਰ ਤੋਂ ਅਰਦਾਸ ਕਰਕੇ ਚਾਲੇ ਪਾਵਾਂਗੇ। ਦਸੂਹੇ ਹੁੰਦਿਆਂ ਮਿਆਣੀ, ਰੜਾ ਮੋੜ, ਬੇਗੋਵਾਲ, ਨਡਾਲਾ, ਢਿਲਵਾਂ, ਬਾਬੇ ਬਕਾਲੇ ਸ਼ਾਮ ਨੂੰ ਸਮਾਪਤ ਹੋਵੇਗਾ। ਸੰਗਤਾਂ ਦਾ ਬਹੁਤ ਉਤਸ਼ਾਹ ਹੈ। ਸੰਗਤਾਂ ਇਸ ਸਮੇਂ ਦੀਆਂ ਉਡੀਕ ਕਰਦੀਆਂ ਹਨ ਕਿ ਕਦੋਂ ਨਗਰ ਕੀਰਤਨ ਆਵੇ, ਅਸੀਂ ਸੇਵਾ ਭਾਵਨਾ ਦੇ ਨਾਲ ਸੇਵਾ ਕਰੀਏ। ਦੇਸਾਂ ਵਿਦੇਸ਼ਾਂ ਚੋਂ ਬੱਚੇ ਜਿਹੜੇ ਹਨ, ਉਹ ਬੜਾ ਉਤਸ਼ਾਹ ਉਹਨਾਂ ਦਾ ਇਸ ਨਗਰ ਕੀਰਤਨ ਵਾਸਤੇ, ਕਿਉਂਕਿ ਇਸ ਜੋ ਸੁਸਾਇਟੀ ਬਣੀ ਹੈ ਸਾਚਾ ਗੁਰ ਲਾਧੋਰੇ ਵੈਲਫੇਅਰ ਸੁਸਾਇਟੀ, ਸਾਡਾ ਮੇਨ ਮਕਸਦ ਹੈ ਕਿ ਸਿੱਖ ਸੰਗਤਾਂ ਨੂੰ ਗੁਰੂ ਘਰਾਂ ਦੇ ਨਾਲ ਜੋੜਨਾ, ਬੱਚੇ ਨਸ਼ੇ ਪੱਤਿਆਂ ਤੋਂ ਬਚ ਕੇ ਰਹਿਣ, ਬਾਣੀ ਬਾਣੇ ਦੇ ਨਾਲ ਜੁੜਨ, ਤਾਂ ਕਿ ਜਿਹੜਾ ਸਾਡਾ ਸਿੱਖ ਸਮਾਜ ਹੈ ਵੱਡੀ ਲੀਹਾਂ ਤੇ ਉੱਚੀਆਂ ਤਰੱਕੀਆਂ ਬੁਲੰਦੀਆਂ ਤੇ ਪਹੁੰਚ ਸਕੇ। ਸੋ ਅੱਠ ਅਗਸਤ ਦਿਨ ਸ਼ੁੱਕਰਵਾਰ ਨੂੰ ਸਾਰੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਦੁਨਿਆਵੀ ਧੰਦਿਆਂ ਨੂੰ ਸੰਕੋਚਦੇ ਹੋਏ ਆਪਣੀਆਂ ਗੱਡੀਆਂ ਲੈ ਕੇ ਆਪਣੇ ਵਹੀਕਲਾਂ ਦੁਆਰਾ ਗੁਰਦੁਆਰਾ ਗਰਨਾ ਸਾਹਿਬ ਪਹੁੰਚ ਕੇ ਇਸ ਮਹਾਨ ਨਗਰ ਕੀਰਤਨ ਦੀਆਂ ਜਿਹੜੀਆਂ ਸੰਗਤਾਂ ਹਨ ਪਹੁੰਚਦੀਆਂ ਹਨ, ਉਹਨਾਂ ਵੀ ਹਿੱਸਾ ਪਾ ਕੇ ਗੁਰੂ ਤੇਗ ਬਹਾਦਰ ਸਾਹਿਬ ਤੋਂ ਅਸੀਸਾਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਦੁਆਬੇ ਦੀ ਧਰਤੀ ਤੋਂ ਪ੍ਰਸਿੱਧ ਨਗਰ ਕੀਰਤਨ ਕੱਢੇ ਜਾ ਰਹੇ ਆ ਬੜੇ ਲੰਬੇ ਰੂਟ ਤੋਂ, ਕੀ ਕਹਿਣਾ ਚਾਹੋਗੇ?
ਅੱਜ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਗਰਨਾ ਸਾਹਿਬ ਤੋਂ ਸਾਡੀ ਜੋ ਬਾਬਾ ਮੱਖਣ ਸ਼ਾਹ ਗੁਰੂ ਲਾਧੋਰੇ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਗੁਰੂ ਲਾਧੋਰੇ ਸਾਚਾ ਗੁਰੂ ਲਾਧੋਰੇ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਸਜਾਇਆ ਜਾਂਦਾ ਹੈ। ਇਸ ਵਾਰ ਵੀ ਸਾਰੇ ਪ੍ਰਬੰਧਕਾਂ ਵੱਲੋਂ ਨਗਰ ਕੀਰਤਨ ਦੀ ਸ਼ੁਰੂਆਤ ਹੈ ਜੋ ਗੁਰੂ ਸਾਹਿਬ ਦੇ ਘਰ ਤੋਂ ਅਸੀਸਾਂ ਲੈ ਕੇ ਸ਼ੁਰੂ ਕਰਨ ਜਾ ਰਹੇ ਹਾਂ। ਸਾਰੀ ਸੰਗਤ ਨੂੰ, ਇਲਾਕੇ ਦੀਆਂ ਸੰਗਤਾਂ ਨੂੰ, ਜੋ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹਨ ਵੀਰ, ਸਾਰਿਆਂ ਨੂੰ ਹੀ ਸਾਡੀ ਇਹ ਪੁਰਜ਼ੋਰ ਅਪੀਲ ਹੈ ਕਿ ਅਸੀਂ ਸਾਰੇ ਆਪਣੇ ਜੋ ਸਾਡੇ ਇਸ ਦੇਸ਼ ਵਿੱਚ ਪਰਿਵਾਰ ਵਸਦੇ ਹਨ, ਸਾਰਿਆਂ ਨੂੰ ਇਹ ਬੇਨਤੀ ਕਰੀਏ ਕਿ ਇਸ ਜੋ ਗੁਰੂ ਲਾਧੋਰੇ ਸਾਚਾ ਗੁਰੂ ਲਾਧੋਰੇ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਇਸ ਦੇ ਸੰਗਤ ਦੇ ਰੂਪ ਦੇ ਵਿੱਚ ਵੱਧ ਤੋਂ ਵੱਧ ਸੰਗਤ ਦੇ ਰੂਪ ਵਿੱਚ ਜੁੜ ਕੇ ਅਸੀਂ ਇਸ ਦੀ ਸ਼ਾਨ ਨੂੰ ਵਧਾਈਏ ਔਰ ਜੋ ਕਿ ਸਾਡੇ ਇਸ ਦੇ ਅ, ਸਾਡੀ ਜੋ ਇਸ ਦਾ ਸੰਦੇਸ਼ ਹੈ ਸੰਗਤ ਨੂੰ ਕਿ ਅਸੀਂ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ ਸਿੱਖੀ ਨਾਲ ਜੋੜਨਾ, ਗੁਰੂ ਦੀ ਬਾਣੀ ਨਾਲ ਜੋੜਨਾ, ਉਹ ਜੋ ਸਿੱਖਿਆ ਹੈ ਪ੍ਰਾਪਤ ਕਰਕੇ ਸ਼੍ਰੀ ਗਰਨਾ ਸਾਹਿਬ ਤੋਂ ਸ਼ੁਰੂ ਹੁੰਦੇ ਹੋਏ ਸ਼੍ਰੀ ਬਾਬਾ ਬਕਾਲਾ ਸਾਹਿਬ ਗੁਰਦੁਆਰੇ ਜੋ ਇਹ ਨਗਰ ਕੀਰਤਨ ਪਹੁੰਚਣਾ ਹੈ, ਸਾਰੇ ਇਸ ਦੇ ਵਿੱਚ ਸ਼ਮੂਲੀਅਤ ਕਰੀਏ, ਗੁਰੂ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਪਹਿਲਾਂ ਤੇ ਇਸ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਹੋਣ।
ਜੋ ਸਾਡੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ, ਜਿਨ੍ਹਾਂ ਦਾ ਬੜਾ ਪੁਰਾਤਨ ਇਤਿਹਾਸ ਹੈ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ ਸੀ, ਜਿਨ੍ਹਾਂ ਦਾ ਡੁੱਬਦਾ ਬੇੜਾ ਪਾਰ ਲਾਇਆ ਸੀ ਸੱਚੇ ਪਾਤਸ਼ਾਹ ਨਾਲ, ਉਹਨਾਂ ਨੂੰ ਇਹਨਾਂ ਨੇ ਬਾਬਾ ਬਕਾਲਾ ਵਿਖੇ ਮੰਜੀਆਂ ਦੀ ਪ੍ਰਥਾ ਨੂੰ ਖਤਮ ਖਤਮ ਕਰਾ ਕੇ ਸੱਚਾ ਗੁਰੂ ਲਾਧੋ ਦਾ ਹੋਕਾ ਦੇ ਕੇ ਸਾਰੇ ਸਿੱਖ ਜਗਤ ਵਿੱਚ ਧੰਨ ਧੰਨ ਸ਼੍ਰੀ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ। ਇਹ ਇੱਕ ਸ਼ੋਰਟ ਇਤਿਹਾਸ ਹੈ ਜੋ ਦੱਸਿਆ ਗਿਆ, ਲੇਕਿਨ ਜੋ ਇਤਿਹਾਸ ਬਹੁਤ ਵੱਡਾ ਹੈ ਇਸ ਗੁਰਸਿੱਖ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਦਾ। ਇਹਦੀਆਂ ਕਾਫੀ ਬੁੱਕਸ ਵੀ ਛ- ਛਪ ਚੁੱਕੀਆਂ ਨੇ। ਜੇ ਲੋੜ ਪੈਣ ਤੇ ਸਾਡੇ ਹਿਸਟੋਰੀਅਨ ਸਾਹਿਬ ਮਨਜੀਤ ਸਿੰਘ ਜੀ ਟਾਂਡਾ, ਉਹਨਾਂ ਨੇ ਕਾਫੀ ਕਿਤਾਬਾਂ ਲਿਖੀਆਂ ਹੋਈਆਂ ਨੇ ਲੁਬਾਣਾ ਇਤਿਹਾਸ ਬਾਰੇ ਵੀ, ਬਾਬਾ ਮੱਖਣ ਸ਼ਾਹ ਲੁਬਾਣਾ ਬਾਰੇ ਵੀ ਲਿਖੀਆਂ ਹੋਈਆਂ ਨੇ। ਇਸ ਨਗਰ ਕੀਰਤਨ ਨੂੰ ਲੈ ਕੇ ਸਾਰੇ ਇਲਾਕੇ ਵਿੱਚ ਬਹੁਤ ਉਤਸ਼ਾਹ ਹੈ। ਸੰਗਤਾਂ ਵੱਖ-ਵੱਖ ਥਾਂ ਦੀਆਂ ਸੇਵਾਵਾਂ ਲੈ ਰਹੀਆਂ ਨੇ। ਅੱਜ ਹੀ ਮੇਰੇ ਪਰਮ ਦੋਸਤ ਸਰਦਾਰ ਸੀਤਲ ਸਿੰਘ ਜੀ ਪਿੰਡ ਚੱਤੂਵਾਲ ਤੋਂ, ਜੋ ਮੇਰੇ ਬਹੁਤ ਨਜ਼ਦੀਕੀ ਦੋਸਤ ਨੇ, ਉਹਨਾਂ ਨੇ ਅੱਜ ਇਕਵੰਜਾ ਹਜ਼ਾਰ ਦੀ ਸੇਵਾ ਇਸ ਨਗਰ ਕੀਰਤਨ ਵਾਸਤੇ ਲਈ ਹੈ ਜੀ। ਅਸੀਂ ਸਾਰੀ ਅਸੀਂ ਸਾਰੀ ਸੁਸਾਇਟੀ ਵੱਲੋਂ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਇਹਨਾਂ ਦੇ ਪਰਿਵਾਰ ਦੀ, ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਇਸ ਤਰ੍ਹਾਂ ਹੀ ਇਹ ਗੁਰੂ ਸੰਗਤ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਆਈ ਹੋਈ ਸਮੂਹ ਸੰਗਤ ਨੂੰ ਵਧਾਈ ਦਿੰਦਾ ਵਾਂ ਕਿ ਸਾਡੇ ਪ੍ਰਬੰਧਕ ਵੀਰਾਂ ਨੇ, ਸਾਚਾ ਗੁਰਲਾਧੋਰੇ ਸੁਸਾਇਟੀ ਨੇ ਬਹੁਤ ਹੀ ਵੱਡਾ ਉਪਰਾਲਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਨ ਜਾ ਰਹੇ ਹਨ, ਕਿਉਂਕਿ ਇਹ ਧਰਤੀ ਜਿਹੜੀ ਹੈਗੀ ਹੈ ਸਾਡਾ ਦੁਆਬਾ, ਖਾਸ ਕਰਕੇ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੂੰ ਸਮਰਪਿਤ, ਉਹਨਾਂ ਦੇ ਇੱਥੇ ਸਾਰਾ ਪਰਿਵਾਰ ਜੋ ਵੀ ਉਹਨਾਂ ਦੇ ਕੌਮ ਰਹਿੰਦੀ ਇੱਥੇ ਸਾਰੀ, ਉਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ। ਹਰ ਸਾਲ ਰੱਖੜ ਪੁੰਨਿਆ ਤੇ ਜੋ ਮੇਲਾ ਲੱਗਦਾ ਹੈ ਬਾਬਾ ਬਕਾਲਾ ਸਾਹਿਬ ਵਿਖੇ, ਸਾਡੇ ਇੱਥੇ ਗਰਨਾ ਸਾਹਿਬ ਤੋਂ ਚੱਲ ਕੇ ਜੋ ਨਗਰ ਕੀਰਤਨ ਜਾਣਾ ਹੈ ਬਾਬਾ ਬਕਾਲਾ ਜੀ ਵਿਖੇ, ਮੈਂ ਸਮੂਹ ਆਈ ਹੋਈ ਸੰਗਤ ਔਰ ਇਲਾਕੇ ਦੀ ਜਿਹੜੀ ਸੰਗਤ ਵੀ ਸਾਡੀ ਵੀਡੀਓ ਦੇਖ ਰਹੀ, ਮੈਂ ਉਹਨਾਂ ਨੂੰ ਜ਼ਰੂਰ ਉਚੇਚੇ ਤੌਰ ਤੇ ਬੇਨਤੀ ਕਰਾਂਗਾ ਕਿ ਅਸੀਂ ਸਾਰੇ ਜਣੇ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਦੇ ਵਿੱਚ ਹਿੱਸਾ ਪਾਈਏ ਔਰ ਆਪਣੇ ਇਤਿਹਾਸ ਦੇ ਨਾਲ ਜੁੜੀਏ ਔਰ ਸਾਨੂੰ ਪਤਾ ਲੱਗੇ ਕਿ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਕਿਸ ਵਿਰਾਸਤ ਵਿੱਚੋਂ ਸਨ, ਕੀ ਉਹਨਾਂ ਦਾ ਕੰਮਕਾਰ ਸੀ, ਕਿਵੇਂ ਉਹਨਾਂ ਨੇ ਸਾਹਿਬ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਜੀ ਨੂੰ ਪ੍ਰਗਟ ਕਰਨ ਦੇ ਵਿੱਚ ਮਦਦ ਕੀਤੀ। ਸੋ ਆਪਾਂ ਸਾਰੇ ਜਣੇ ਇਸ ਇਹਦੇ ਭਾਗੀ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਿੰਘ ਸਾਹਿਬ।
ਉਹਦੇ ਨਾਲ ਖੜੇ ਕਰ ਦਿਓ ਉਹਨਾਂ ਨੂੰ।
ਡਾਕਟਰ ਸਾਹਿਬ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਲਾਧੋ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਹਰੇਕ ਸਾਲ ਦੀ ਤਰ੍ਹਾਂ ਇੱਕ ਉਪਰਾਲਾ ਕੀਤਾ ਜਾਂਦਾ ਹੈ, ਇਸ ਸਾਲ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਪਿੰਡ ਜਿਹੜੇ ਇੱਥੋਂ ਗਰਨਾ ਸਾਹਿਬ ਤੋਂ ਇਹ ਕੀਰਤਨ ਦਰਬਾਰ ਸ਼ੁਰੂ ਹੁੰਦਾ ਹੈ, ਇਹ ਕੀਰਤਨ ਦੀ ਆਰੰਭਤਾ ਹੁੰਦੀ ਹੈਗੀ ਹੈ ਔਰ ਹਰੇਕ ਪਿੰਡ ਆਪਣਾ ਯੋਗਦਾਨ ਦਿੰਦਾ ਹੈਗਾ ਔਰ ਬਾਬਾ ਬਕਾਲਾ ਜੀ ਵਿਖੇ ਇਹਦੀ ਸਮਾਪਤੀ ਹੁੰਦੀ ਹੈ। ਖੁਸ਼ੀ ਦੀ ਗੱਲ ਇਹ ਹੁੰਦੀ ਕਿ ਸਾਰੇ ਧਰਮ ਇੱਥੇ ਨਾਲ ਜੁੜਦੇ ਨੇ, ਹਰੇਕ ਪਿੰਡਾਂ ਦੇ ਲੋਕ ਨਾਲ ਜੁੜਦੇ ਨੇ, ਕਿਉਂਕਿ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਹੈਗਾ ਵੀ ਸਾਰੇ ਧਰਮ ਇੱਕ ਹੀ ਨੇ ਔਰ ਸੰਦੇਸ਼ ਸਾਰੇ ਧਰਮਾਂ ਦਾ ਇੱਕ ਜਿਹਾ ਹੀ ਹੁੰਦਾ ਹੈਗਾ। ਔਰ ਸੱਚ ਪੁੱਛੋ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਹ ਉਪਰਾਲਾ ਹਰ ਵਾਰ ਦੀ ਤਰ੍ਹਾਂ ਅ, ਗੁਰਲਾਦੋ ਵੈਲਫੇਅਰ ਸੁਸਾਇਟੀ ਵੱਲੋਂ ਕੀਤਾ ਜਾ ਰਿਹਾ ਹੈਗਾ। ਹੁਣ ਵੀ ਅੱਠ ਅਗਸਤ ਨੂੰ ਇਹ ਇੱਥੋਂ ਗਰਨਾ ਸਾਹਿਬ ਤੋਂ ਆਰੰਭਤਾ ਹੋਏਗੀ ਔਰ ਪਿੰਡਾਂ 'ਚ ਹੁੰਦਾ ਹੋਇਆ ਇਹ ਬਾਬਾ ਬਕਾਲਾ ਸਾਹਿਬ ਵਿਖੇ ਪਹੁੰਚੇਗਾ ਤੇ ਅਸੀਂ ਸਾਰੇ ਆਪਣਾ ਯੋਗਦਾਨ ਦਈਏ ਔਰ ਤਨ ਮਨ ਧਨ ਦੇ ਨਾਲ ਜਿੱਥੇ ਪੈਸੇ ਦੀ ਵੀ ਲੋੜ ਪੈਂਦੀ ਹੈਗੀ, ਤਾਂ ਕਿ ਇਹ ਇੱਕ ਜੋ ਸੰਦੇਸ਼ ਹੈ, ਸਾਂਝੀਵਾਲਤਾ ਦਾ ਸੰਦੇਸ਼ ਹੈ, ਸਾਰੇ ਧਰਮਾਂ ਨੂੰ ਇੱਕ ਕਰਨ ਦਾ ਸੰਦੇਸ਼ ਹੈ, ਉਹ ਅਸੀਂ ਉਹਦੇ ਵਿੱਚ ਅਸੀਂ ਆਪਣਾ ਰੋਲ ਪਲੇ ਕਰ ਸਕੀਏ। ਵਾਹਿਗੁਰੂ।